ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੁਝ ਦਿਨ ਪਹਿਲਾਂ ਮੈਂ ਇਸ ਸ਼ਬਦ ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ, ਰਾਗ ਪੂਰੀਆ ਧਨਾਸਰੀ ਦੇ ਵਿੱਚ ਇਹਦੀ ਅਸਥਾਈ ਅਪਲੋਡ ਕੀਤੀ ਸੀ। ਅੱਜ ਮੈਂ ਇਹਦਾ ਅੰਤਰਾ ਪਾ ਰਿਹਾ ਹਾਂ। ਅੰਤਰਾ ਨੰਬਰ 1, ਅੰਤਰਾ ਨੰਬਰ 2, ਫਿਰ ਮੁਕਾਓ, ਫਿਰ ਅੱਜ ਉਹ ਗ੍ਰਾਫ ਦੇ ਵਿੱਚ ਡਬਲ ਡਬਲ ਅੱਖਰ ਲਿਖੇ ਨੇ, ਇਹਦਾ ਕੀ ਮੀਨਿੰਗ ਹੈ? ਇਹ ਸ਼ਬਦ ਨੂੰ ਰਾਗ ਦੇ ਵਿੱਚ ਜਦੋਂ ਵੀ ਗਾਇਨ ਕੀਤਾ ਜਾਂਦਾ ਤੇ ਰਾਗ ਦੀ ਕਲਾ ਅਨੁਸਾਰ ਇਹਨੂੰ ਡਬਲ ਕਰਨਾ, ਇਹਦੀਆਂ ਤਿਹਾਈਆਂ ਬਣਾਉਣੀਆਂ ਤੇ ਇਹਦੇ ਵਿੱਚ ਤਾਨਾਂ ਲਾਉਣੀਆਂ, ਅਲਾਪ ਲਾਉਣੇ, ਇਹ ਸਾਰਾ ਰਾਗ ਦੇ ਵਿੱਚ ਇਨਕਲੂਡ ਹੁੰਦਾ। ਆਓ ਆਪਾਂ ਹੁਣ ਇਹਦੀ ਵਾਜੇ ਤੇ ਪ੍ਰੈਕਟਿਸ ਕਰਦੇ ਹਾਂ। ਮਨ ਮੈਂ ਸਿੰਚੋ ਹਰ ਹਰ ਨਾਮ। ਹੁਣ ਡਬਲ ਹੋਣ ਲੱਗਾ ਜੀ। ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ ਹਰ ਹਰ ਨਾਮ। ਇਹ ਸਿੰਪਲ ਦੁੱਗਣ ਹੈ। ਹੁਣ ਜਿਹੜੀ ਪੇਪਰ ਦੇ ਉੱਤੇ ਲਿਖੀ ਸੀ ਉਹਨੂੰ ਲਾਉਣ ਵਾਸਤੇ ਆਪਾਂ ਕਰਦੇ ਹਾਂ। ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ, ਮਨ ਮੈਂ ਸਿੰਚੋ, ਮਨ ਮੈਂ ਸਿੰਚੋ ਹਰ ਹਰ ਨਾਮ। ਅਨਦਿਨ ਕੀਰਤਨ ਹਰਿ ਗੁਣ ਗਾਮ, ਅਨਦਿਨ ਕੀਰਤਨ ਹਰਿ ਗੁਣ ਗਾਮ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ, ਐਸੀ ਪ੍ਰੀਤ, ਐਸੀ ਪ੍ਰੀਤ ਕਰੋ ਮਨ ਮੇਰੇ। ਇਹ ਸ਼ਬਦ ਵਾਜੇ ਤੇ ਆਪਾਂ ਪੜ੍ਹ ਲਿਆ। ਆ ਵੇਖੋ ਤੁਸੀਂ ਜੋ ਦੁੱਗਣ ਲਿਖੀ ਹੋਈ ਹੈ, ਪਹਿਲਾਂ ਆਪਾਂ ਇਹਨੂੰ ਪੜ੍ਹਨਾ ਮਨ ਮੈਂ, ਇਹ ਚਾਰ ਮਾਤਰਾ ਪੜ੍ਹ ਕੇ ਫਿਰ ਡਬਲ ਕਰਨਾ ਤਿੰਨ ਵਾਰ। ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ ਹਰ ਹਰ ਨਾਮ। ਇੱਕ ਪੂਰੀ ਪੰਕਤੀ ਨੂੰ ਆਪਾਂ ਤਿੰਨ ਵਾਰ ਗਾਇਆ। ਫਿਰ ਮਨ ਮੈਂ ਸਿੰਚੋ, ਮਨ ਮੈਂ ਸਿੰਚੋ, ਮਨ ਮੈਂ ਸਿੰਚੋ ਹਰ ਹਰ ਨਾਮ। ਇੱਥੇ ਜਾ ਕੇ ਫਿਰ ਇਹਦਾ ਸਮ ਆਉਂਦਾ ਆ। ਇਹ ਸਮ ਦੇ ਉੱਤੋਂ ਫਿਰ ਤੁਸੀਂ ਆਪਾਂ ਇਹਨੂੰ ਸਲੋ ਕਰ ਲੈਣਾ, ਹਰ ਹਰ ਨਾਮ, ਜਿਹੜੀ ਆਪਣੀ ਬੇਸਿਕ ਸਪੀਡ ਆ। ਓਕੇ ਜੀ, ਇਹਨੂੰ ਤੁਸੀਂ ਪੇਪਰ ਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਣਾ ਵਾ, ਫਿਰ ਤੁਸੀਂ ਉੱਥੋਂ ਵੀ ਪ੍ਰਿੰਟ ਕਰ ਸਕਦੇ ਹੋ ਜਾਂ ਇਹਨੂੰ ਇੱਦਾਂ ਪੌਜ਼ ਕਰਕੇ ਲਿਖ ਵੀ ਸਕਦੇ ਹੋ। ਤੇ ਆਹ ਅੱਗੇ ਤਾਨਾਂ ਵੀ ਆ, ਇਹ ਸਮ ਤੋਂ ਆ ਸਟਾਰਟ। ਪਹਿਲੀ ਤਾਨ ਜਿਹੜੀ ਉਹ ਵੀ ਸਮ ਤੋਂ, ਦੂਜੀ ਵੀ ਸਮ ਤੋਂ, ਤੀਜੀ ਖਾਲੀ ਤੋਂ। ਖਾਲੀ ਦਾ ਮੀਨਿੰਗ ਜਿੱਥੋਂ ਆ ਸ਼ਬਦ ਸਟਾਰਟ ਹੋ ਰਿਹਾ।
ਐਸੀ ਪ੍ਰੀਤ ਦੇ ਐਸੀ ਦੇ ਥੱਲੇ ਜ਼ੀਰੋ ਆ, ਇਹਦਾ ਮਤਲਬ ਖਾਲੀ ਆ, ਤੇ ਕਰੋ ਦੇ ਥੱਲੇ ਸਮ ਹੈ, ਕਾਂਟਾ ਮਾਰਿਆ ਹੋਇਆ, ਇਹ ਸਮ ਦੀ ਨਿਸ਼ਾਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।